ਸਾਰਿਆਂ ਦੇ ਧਿਆਨ ਦੇਣ ਯੋਗ ਹੈ ਜੀ, ਵੀ ਡੀ ਓ ਦੀਆਂ ਸੱਤ ਸੌ ਬਾਨਵੇਂ ਪੋਸਟਾਂ ਨਾਲ ਸੰਬੰਧਿਤ ਅਪਡੇਟ ਆਈ ਹੈ। ਇਸ ਨੂੰ ਧਿਆਨ ਨਾਲ ਸੁਣਿਓ ਤਾਂ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨਾਲ, ਤਾਂ ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ ਗੁੰਮਰਾਹ ਨਾ ਹੋਵੇ। ਬੋਰਡ ਦੇ ਧਿਆਨ ਚ ਆਇਆ, ਐਡਵਰਟਾਈਜ਼ਮੈਂਟ ਨੰਬਰ ਚਾਰ ਆਫ ਦੋ ਹਜ਼ਾਰ ਬਾਈ ਅਧੀਨ ਗਰਾਮ ਸੇਵਕ ਵੀ ਡੀ ਓ ਸੱਤ ਸੌ ਬਾਨਵੇਂ ਪੋਸਟਾਂ ਦਾ ਜਿਹੜਾ ਲਿਖਤੀ ਪੇਪਰ ਹੈ ਜੀ, ਤਿੰਨ ਤਿੰਨ ਦੋ ਹਜ਼ਾਰ ਚੌਵੀ ਨੂੰ ਹੋਣਾ ਹੈ। ਇਹ ਪੱਤਰ ਹੈ ਜਿਹੜਾ ਇੱਕ ਇੰਟਰਨੈਟ, ਸੋਸ਼ਲ ਮੀਡੀਆ ਤੇ WhatsApp ਰਾਹੀਂ ਸਰਕੂਲੇਟ ਕੀਤਾ ਜਾ ਰਿਹਾ। ਇਹ ਜਾਲੀ ਹੈ, ਠੀਕ ਹੈ ਜੀ। ਜਿਸ ਕੋਲ ਵੀ ਇਹ ਕੈਂਡੀਡੇਟ ਕੋਲੇ ਇਹ ਆਉਂਦਾ ਹੈਗਾ, ਪਲੀਜ਼ ਇਸ ਨੂੰ ਇਗਨੋਰ ਕਰ ਦਿਓ ਤੇ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ ਪਲੀਜ਼। ਕਾਫੀ ਕੈਂਡੀਡੇਟ ਨੇਗੇ ਜਿਹੜੇ ਵੀਡੀਓ ਨੂੰ ਅੱਗੇ ਸ਼ੇਅਰ ਨਹੀਂ ਕਰਦੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿੰਨਾ ਕੈਂਡੀਡੇਟ ਦੇ ਦਿਮਾਗ 'ਚ ਸ਼ਸ਼ੋਪੰਜੀ ਹੈ ਵੀ ਪੇਪਰ ਤਿੰਨ ਮਾਰਚ ਨੂੰ ਹੋਣਾ ਹੈ, ਤਾਂ ਉਹ ਜਿਹੜੀ ਸ਼ਸ਼ੋਪੰਜੀ ਹੈ ਦੂਰ ਹੋ ਜੇ, ਜਿਹੜੀ ਉਹ ਦੁਵਿਧਾ ਦੂਰ ਹੋ ਜੇ, ਠੀਕ ਹੈ ਜੀ। ਇਸ ਲਈ ਰਿਕੁਐਸਟ ਹੈ, ਪਲੀਜ਼ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਸ਼ੇਅਰ ਕਰ ਦਿਓ ਤੁਹਾਡੇ ਸੰਪਰਕ 'ਚ ਸਾਰੇ ਜਿੰਨੇ ਨੇਗੇ। ਇਹ ਜਿਹੜਾ ਜਨਤਕ ਨੋਟਿਸ ਜਾਰੀ ਹੋਇਆ ਜੀ, ਇਹ ਫੇਕ ਹੈ, ਜਾਲੀ ਹੈ। ਬੋਰਡ ਵੱਲੋਂ ਅਜਿਹੇ ਝੂਠੇ ਜਾਲੀ ਨੋਟਿਸ ਭੇਜਣ ਵਾਲੇ, ਸ਼ੇਅਰ ਕਰਨ ਵਾਲਿਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾਏਗੀ। ਪਲੀਜ਼ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਜ਼ਿਆਦਾ ਤੋਂ ਜ਼ਿਆਦਾ ਕੈਂਡੀਡੇਟ ਤੱਕ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਉਪਰੋਕਤ ਤੋਂ ਇਲਾਵਾ ਸਮੂਹ ਉਮੀਦਵਾਰਾਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਬੋਰਡ ਦੀ ਵੈਬਸਾਈਟ, ਠੀਕ ਹੈ ਜੀ, ਸਿਰਫ ਬੋਰਡ ਦੀ ਵੈਬਸਾਈਟ ਤੇ ਜਿਹੜੇ ਜਨਤਕ ਨੋਟਿਸ ਜਾਰੀ ਹੁੰਦੇ ਉਹਨਾਂ ਨੂੰ ਹੀ ਸਹੀ ਮੰਨਿਆ ਜਾਵੇ। ਕਲੀਅਰ ਹੈ ਜੀ? ਇੰਟਰਨੈਟ, ਸੋਸ਼ਲ ਮੀਡੀਆ, WhatsApp ਰਾਹੀਂ ਸਿੱਧੇ ਤੌਰ ਤੇ ਜਿਹੜੇ ਤੁਹਾਨੂੰ ਨੋਟਿਸ ਪ੍ਰਾਪਤ ਹੁੰਦੇ ਆ, ਉਹਨਾਂ ਨੂੰ ਮੰਨਿਆ ਨਾ ਮੰਨਣ ਤੋਂ ਪਹਿਲਾਂ ਪੁਸ਼ਟੀ ਕਰ ਲਓ ਚੰਗੀ ਤਰ੍ਹਾਂ ਵੈਬਸਾਈਟ ਤੇ, ਠੀਕ ਹੈ ਜੀ। ਜੇ ਕੁਝ ਵੀ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਆਪਦੇ ਕੋਲ ਕੋਈ ਨਾ ਰੱਖਿਓ, ਠੀਕ ਹੈ ਜੀ। ਸਾਰਿਆਂ ਤੱਕ ਸ਼ੇਅਰ ਕਰ ਦਿਓ, ਸਾਰੇ ਕੈਂਡੀਡੇਟ ਤੱਕ ਇਹ ਵੀਡੀਓ ਪਹੁੰਚਦੀ ਹੋਣੀ ਚਾਹੀਦੀ ਹੈ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ। ਟੈਕਨੀਕਲ ਵੀਡੀਓ ਲਈ Info About All Tech ਆਪਣਾ ਚੈਨਲ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਅਤੇ ਦੂਸਰਾ ਟੇਸਟ ਐਂਡ ਟਰੈਵਲ ਚੈਨਲ ਇੱਕ ਆਪਾਂ ਨਵਾਂ ਬਣਾਇਆ, ਤੁਹਾਡੇ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ, ਉਹਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਫੋਲੋ ਜ਼ਰੂਰ ਕਰਨਾ। ਤੇ ਸੀਨੀਅਰ ਸਹਾਇਕ ਦਾ ਪੇਪਰ ਹੈ ਜੀ ਪਰਸੋਂ, ਸਾਰਿਆਂ ਦੇ ਐਡਮਿਟ ਕਾਰਡ ਦੇ ਜਿਹੜੇ ਸੈਂਟਰ ਨੇਗੇ ਉਹ ਆ ਚੁੱਕੇ ਨੇਗੇ। ਆਪਦੀ ਤਿਆਰੀ ਹੈ ਜਿਹੜੀ ਇਹੋ ਜਿਹੇ ਹਿਸਾਬ ਨਾਲ ਬਣਾ ਕੇ ਜਾਇਓ, ਕਿਉਂਕਿ ਕਾਫੀ ਕੈਂਡੀਡੇਟ ਨੇਗੇ ਜਿਹੜੇ ਉਹ ਬਵੰਜਾ ਫਿਫਟੀ ਟੂ ਸੀਟਡ ਵਾਲੀ ਹੈ ਜਿਹੜੀ ਉਹ ਉਸ ਦੇ ਕਾਰਨ ਜਿਹੜੇ ਦੁਵਿਧਾ 'ਚ ਨੇ, ਠੀਕ ਹੈ। ਇਸ ਲਈ ਜਿਹੜੀ ਤੁਹਾਡੇ ਮਨ 'ਚ ਦੁਵਿਧਾ, ਉਹਨੂੰ ਸ਼ੰਕਾ ਹੈਗੀ, ਉਹਨੂੰ ਦੂਰ ਕਰ ਲਿਓ। ਜਿੰਨਾ ਦਾ ਪੋਸੀਬਲ ਹੈ ਸੇਮ ਡੇ ਜਾਣਾ, ਉਹ ਸੇਮ ਡੇ ਜਾਇਓ। ਜਿੰਨਾ ਦਾ ਸੇਮ ਡੇ ਜਾਣਾ ਪੋਸੀਬਲ ਨਹੀਂ ਹੈ, ਉਹ ਆਪਣਾ ਇੱਕ ਦਿਨ ਪਹਿਲਾਂ ਜਾ ਕੇ, ਠੀਕ ਹੈ, ਸੈਂਟਰ ਤੋਂ ਪਹਿਲਾਂ ਨੇੜੇ ਤੇੜੇ ਕਿਤੇ ਜਾ ਕੇ ਸੈੱਟ ਹੋ ਜਾਓ। ਕਲੀਅਰ ਹੈ ਜੀ? ਤੇ ਹੋਰ ਅਪਡੇਟ ਹੈ ਜਿਹੜੀ ਆਪਾਂ ਜਲਦ ਹੀ ਲੈ ਕੇ ਆਵਾਂਗੇ। ਜਿੰਨੀਆਂ ਵੀ ਅਪਡੇਟ ਮਿਲਣਗੀਆਂ ਤੁਹਾਨੂੰ ਸਾਰੀਆਂ ਇਸੇ ਚੈਨਲ ਤੇ ਮਿਲਣਗੀਆਂ। ਵਾਰ-ਵਾਰ ਤਾਂ ਕਹਿੰਦਾ, ਪਲੀਜ਼ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਜੀ, ਠੀਕ ਹੈ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ, ਸ਼ੇਅਰ ਜ਼ਰੂਰ ਕਰਨਗੇ, ਉਹਨਾਂ ਦਾ ਵੀ ਐਡਵਾਂਸ 'ਚ ਧੰਨਵਾਦ। ਮਿਲਦੇ ਹਾਂ ਜੀ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.